ਤੇ ਲਓ ਜੀ, ਅੱਜ ਆਏ ਆ ਜੀ ਅਸੀਂ ਕੁਰਾਲੀ ਖੜੇ ਆ ਤੇ ਇੱਥੇ ਸਾਡੇ ਭਾਜੀ ਹੁਣੀ ਬਣਾਉਂਦੇ ਨੇ ਬਰਗਰ। ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਭਾਜੀ, ਕਿਹੜਾ ਬਰਗਰ ਬਣਾਉਂਦੇ ਤੁਸੀਂ ਇੱਥੇ ਜੀ?
ਬਰਗਰ ਆਪਾਂ ਬਣਾਉਣ ਲੱਗੇ ਆ ਜੀ ਫਰਾਈ ਕਰਕੇ।
ਫਰਾਈ ਕਰਕੇ ਬਰਗਰ ਭਾਜੀ ਕਿਹੜਾ ਹੁੰਦਾ?
ਫਰਾਈ ਕਰਕੇ ਦੇਖਿਓ, ਬੰਬ ਕਲਾਸ ਬਰਗਰ ਬਣੂਗਾ।
ਬੰਬ ਗਲਾਸ। ਚਲੋ ਜੀ, ਬਣਾਓ ਫਿਰ ਭਾਜੀ ਯਾਰ ਲਾਈਏ।
ਆ ਲਓ ਜੀ ਪਿਆ ਬਰਗਰ।
ਅੱਛਾ, ਇਹ ਪੂਰਾ ਦਾ ਪੂਰਾ ਇੱਦਾਂ ਹੀ ਬਰਗਰ ਵਿੱਚ ਹੀ?
ਹਾਂਜੀ ਹਾਂਜੀ, ਏਦਾਂ ਹੀ।
ਤੇ ਭਾਜੀ, ਤੇਲ ਕਿਹੜਾ ਵਰਤਦੇ ਤੁਸੀਂ?
ਤੇਲ ਮਹਾਕੋਸ਼ ਜੀ।
ਮਹਾਕੋਸ਼। ਅੱਛਾ, ਮਤਲਬ ਵੀ ਹਾਰਟ ਅਟੈਕ ਦਾ ਪੂਰਾ ਨਜ਼ਾਰਾ ਲਿਆਂਦੇ ਪੂਰਾ ਤਿਆਰੀ ਆਇਆ ਹੈ।
ਪੂਰਾ ਜੀ ਪੂਰਾ, ਨਾ ਇਹਦੇ ਨਾਲ ਅਟੈਕ ਹੋਵੇ ਨਾ ਕੁਝ ਹੋਵੇ।
ਭਾਈ, ਬਰਗਰ ਦਾ ਕੀ ਨਾਮ ਰੱਖਿਆ ਇਹਦਾ?
Fry burger.
Fry burger. ਬਾਈ, ਦਿਹਾੜੀ 'ਚ ਕਿੰਨੇ ਕੁ ਬਰਗਰ ਵੇਚ ਲੈਂਦੇ ਹੋ?
ਵੇਚ ਦਈਦੇ ਆ ਜੀ, ਕੋਈ ਆਪਣਾ ਲੱਗ ਜਾਂਦੇ ਆ ਸੌ ਕੁ ਬਰਗਰ ਲੱਗ ਜਾਂਦੇ ਆ, ਵੀਹ ਕੁ ਪਲੇਟਾਂ ਸਪਰਿੰਗ ਰੋਲ ਦੀਆਂ,
ਅੱਛਾ ਅੱਛਾ,
ਚਾਲੀ ਕੁ ਪਲੇਟਾਂ ਮੋਮੋਸ ਦੀਆਂ ਲੱਗ ਜਾਂਦੀਆਂ।
ਮੋਮੋਸ ਦੀਆਂ। ਤੇ ਸਮਾਨ ਫਿਰ ਦੁਬਾਰਾ ਮੰਗਾਉਂਦੇ? ਤੁਹਾਡੇ ਕੋਲ ਬਰਗਰ ਤਾਂ ਇਸ ਟਾਈਮ ਥੋੜੇ ਪਏ ਨੇ।
ਨਹੀਂ, ਦੁਬਾਰਾ ਨਹੀਂ ਮੰਗਾਉਂਦੇ ਜੀ ਕੁਝ ਵੀ।
ਅੱਛਾ
ਹੁਣ ਆਪਣਾ ਅੱਧਾ ਮਾਲ ਲੱਗ ਗਿਆ, ਬਸ ਅੱਧਾ ਹੀ ਰਹਿ ਗਿਆ।
ਅੱਛਾ, ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਤੁਸੀਂ ਘਰ ਪਹੁੰਚ ਜਾਂਦੇ ਵਾਪਸ?
ਕਈ ਵਾਰ ਤਾਂ ਅੱਠ ਵਜੇ ਵਿਹਲੇ ਹੋ ਜਾਈਦਾ, ਨਹੀਂ ਤਾਂ ਦਸ ਗਿਆਰਾਂ ਵੱਜ ਜਾਂਦੇ ਨੇ।
ਅੱਛਾ, ਚਲੋ ਦਸ ਗਿਆਰਾਂ ਵਜੇ। ਅੱਜ ਤਾਂ ਤੁਸੀਂ ਟਾਈਮ ਨਾਲ ਵਿਹਲੇ ਹੋ, ਕੀ ਗੱਲ ਹੋ ਗਈ ਅੱਜ? ਕੀ ਅੱਜ ਵਿਆਹ ਵੀ ਹੋ ਲੱਗੇ ਪਤਾ ਕਿਤੇ ਕੋਈ?
ਨਹੀਂ ਨਹੀਂ, ਵਿਆਹ ਨਹੀਂ ਆਪਣਾ, ਕੀ ਕਹਿੰਦੇ ਆ, ਉਹ ਸਕੂਲ ਦੇ ਬੱਚੇ ਆਉਂਦੇ ਆ ਨਾ ਫਿਰ ਆਪਣੇ ਕੋਲ, ਉਹਦੇ ਕਰਕੇ।
ਅੱਛਾ, ਕੀ ਬਾਤ ਹੈ ਜੀ। ਭਾਜੀ, ਇੰਨਾ ਤੇਲ ਆਇਆ ਹੈ ਇਹਦੇ ਵਿੱਚ, ਦੇਖੋ ਤੁਸੀਂ ਮੈਨੂੰ ਦਿਖਾਓ।
ਬਿਲਕੁਲ ਨਹੀਂ ਓਇਲੀ ਹੋਊਗਾ ਜੀ, ਤੁਹਾਨੂੰ ਦਿਖਾਵਾਂਗੇ।
ਭਾਜੀ, ਆਇਲੀ ਹੈ? ਕਿਉਂ ਨਹੀਂ ਆਇਲੀ ਹੈਗਾ?
ਆ ਦੇਖੋ, ਓਹੋ, ਇਹ ਤਾਂ ਉਹਦੇ ਚੋਂ ਛੰਨੀ ਚੋਂ ਗਿਰਿਆ ਨਾ, ਐਵੇਂ ਓਇਲੀ ਕਿਹੜਾ ਬਰਗਰ ਦੇਤਾ।
ਆਹ ਦੇਖੋ ਤੇ ਯਾਰ ਭਾਜੀ ਆਇਲੀ। ਹਾਂ, ਤੁਸੀਂ ਇਹ ਦੇਖ ਲਓ ਵੀ ਕੋਈ ਵੀ ਬੰਦੇ ਨਾ ਆਪਣੀ ਹਾਰ ਮੰਨਦੇ ਨਹੀਂ ਹੈਗੇ ਗਲਤੀ ਵੀ, ਹਾਂ ਸਾਡੀ ਗਲਤੀ ਹੈ ਕੋਈ ਵੀ।
ਤੁਸੀਂ ਓਇਲੀ ਦਿਖਾਓ ਤਾਂ ਸਹੀ ਬਰਗਰ।
ਭਾਜੀ, ਆਹ ਦੇਖੋ ਤੁਸੀਂ ਸਾਫ਼ ਕੀ ਕਰ ਰਹੇ ਹੋ।
ਓਇਲੀ ਤਾਂ ਹੈ ਹੀ ਨਹੀਂ ਸਰ।
ਹੂੰ, ਫਿਰ ਇਹ ਕੀ ਆ?
ਆ ਦੇਖੋ ਜੀ, ਏਦਾਂ ਕਟਿੰਗ ਹੋਊਗਾ ਬਰਗਰ,
ਅੱਛਾ,
ਕਟਿੰਗ ਕਰਕੇ
ਹਾਂ,
ਉਧਰ ਵੀ ਆ ਗਈ।
ਓਕੇ। ਭਾਜੀ, ਇਹ ਕਿਹੜੀ ਸੌਸ ਲਾਤੀ?
ਆ ਲਓ ਜੀ ਸਪਾਈਸੀ।
ਇਹ ਰੈੱਡ ਗਾਰਲਿਕ ਸੌਸ।
ਹਾਂਜੀ, ਚਿੱਲੀ ਗਾਰਲਿਕ
ਜਾਣੀ ਕਿ ਭਾਜੀ ਪੂਰਾ ਪੂਰਾ ਮਤਲਬ ਬਵਾਸੀਰ ਦਾ ਵੀ ਪੂਰਾ ਦਾ ਪੂਰਾ ਨਿਹਾਰਾ ਨਾਲ ਹੀ ਹੈ।
ਪੂਰਾ ਜੀ ਪੂਰਾ।
ਕੀ ਬਾਤ ਹੈ
ਆ ਟਿੱਕੀ ਆ ਗਈ ਆਪਣੀ ਫਰਾਈ,
ਭਾਜੀ, ਸਭ ਕੁਝ ਫਰਾਈ ਕਰੀ ਜਾਂਦੇ ਤੁਸੀਂ ਤਾਂ, ਕੋਈ ਚੀਜ਼ ਇਦਾਂ ਨਹੀਂ ਹੈਗੀ ਜਿਹੜੀ ਫਰਾਈ ਨਾ ਹੋਵੇ।
ਐਦਾਂ ਹੀ ਹੈ ਜੀ।
ਭਾਈ, ਲੋਕ ਖਾਂਦੇ ਨੇ ਇੱਥੇ ਆ ਕੇ ਤੁਹਾਡੇ ਕੋਲ?
ਬਹੁਤ ਜੀ ਬਹੁਤ।
ਅੱਛਾ ਭਾਈ, ਐਡਰੈਸ ਦੱਸ ਦਿਓ ਤੁਸੀਂ ਆਪਣਾ ਮਾੜਾ ਜਿਹਾ, ਕਿਹੜਾ ਐਡਰੈਸ ਹੈ ਜੀ?
ਰੈਪ ਆਪਣਾ ਆਹੀ ਹੈ ਜੀ,
ਕੁਰਾਲੀ ਬੱਸ ਸਟੈਂਡ ਤੋਂ ਪਹਿਲਾਂ।
ਕੁਰਾਲੀ ਰੋਡ। ਹਾਂਜੀ,
ਓਕੇ ਭਾਈ, ਆ ਵੀ ਤੁਸੀਂ ਹੁਣ ਸ- ਬਿਨਾਂ ਸਿੱਧੀ ਡਾਇਰੈਕਟ ਤੇਲ ਵਾਲੀ ਪਾਤੀ ਤੁਸੀਂ ਭਾਜੀ।
ਓਇਲੀ ਹੈ ਹੀ ਨਹੀਂ ਮਹਾਰਾਜ, ਕੁਛ ਹੈ ਹੀ ਨਹੀਂ ਓਇਲੀ।
ਭਾਜੀ, ਇੰਨਾ ਆਇਲ ਹੋਣ ਤੋਂ ਬਾਅਦ ਵੀ ਕਹਿੰਦੇ ਆਇਲ ਹੈ ਨਹੀਂ।
ਆ ਲਓ ਜੀ। ਨਹੀਂ ਜੀ,
ਅੱਛਾ ਭਾਜੀ, ਇਹ ਕਿਹੜਾ ਮਸਾਲਾ, ਸੀਕ੍ਰੇਟ ਮਸਾਲਾ ਕੋਈ?
ਇਹ ਚਾਟ ਮਸਾਲਾ ਜੀ, ਸਿਗਰਟ ਕੁਛ ਨਹੀਂ ਬੰਦ ਹੈਗੇ ਜੀ, ਸਾਰਾ ਤੁਹਾਡੇ ਸਾਹਮਣੇ ਹੀ ਹੈ।
ਅੱਛਾ, ਚਾਟ ਮਸਾਲਾ ਪਾਉਂਦੇ ਹੋ। ਅੱਛਾ ਅੱਛਾ,
ਆ ਗਈ ਜੀ ਆਪਣੀ ਨਿਊਡਲ।
ਓਕੇ।
ਲਓ ਜੀ,
ਕੀ ਬਾਤ।
ਹੁਣ ਇਹਦੇ ਚ ਮਿਊਨੀਸ ਐਡ ਕਰਨੀ ਹੈ?
ਨਹੀਂ ਭਾਜੀ, ਨਹੀਂ।
ਨਹੀਂ ਜੀ। ਆਹ ਲਓ ਜੀ, ਆਪਣਾ ਬਰਗਰ ਰੈਡੀ ਹੈ ਜੀ।
ਓਕੇ
ਠੀਕ ਹੈ ਜੀ। ਆਹ ਪਲੇਟ ਦੇ ਵਿੱਚ ਰੱਖਤਾ, ਆਹ ਕਟਿੰਗ ਹੋ ਗਿਆ।
ਜੀ। ਇਹ ਖਿਲਾਰਤਾ ਮਤਲਬ ਤੁਸੀਂ ਫਿਰ।
ਖਿਲਾਰ ਤਾਂ ਨਹੀਂ, ਇਹ ਕਟਿੰਗ ਕਰਕੇ ਖਾਓ। ਲਓ ਜੀ, ਲੱਗ ਗਿਆ ਤੁਹਾਡਾ ਬਰਗਰ।
ਕੀ ਬਾਤ ਹੈ ਭਾਜੀ। ਕਿੰਨੇ ਦਾ ਬਰਗਰ ਹੈ ਇਹ?
ਤੀਹ ਰੁਪਏ ਦਾ ਜੀ।
ਤੀਹ ਰੁਪਏ ਦਾ ਬਰਗਰ, ਉਹ ਵੀ ਵਾਈਡਾ ਫਰਾਈ ਕਰਕੇ। ਕੀ ਬਾਤ ਹੈ। ਚਲੋ, thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡਾ ਬਰਗਰ ਦੇਖ ਕੇ ਮੈਨੂੰ, ਪਰ ਮੈਂ ਕੋਸ਼ਿਸ਼ ਕਰਦਾ ਟਰਾਈ ਨਾ ਹੀ ਕਰਾਂ, ਚੰਗੀ ਗੱਲ ਆ। ਤੇ ਸੋ ਵੀਡੀਓ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਟਰਾਈ ਕਰਨਾ ਪੈਣਾ ਇਹ।
ਵੀ ਤੁਸੀਂ ਦੱਸੋ ਵੀ ਇਦਾਂ ਦਾ ਬਰਗਰ ਮੈਂ ਟਰਾਈ ਦੁਬਾਰਾ ਕਰਾਂ ਕਿ ਨਾ ਕਰਾਂ, ਕਿਉਂਕਿ ਮੇਨ ਚੀਜ਼ ਗੱਲ ਇਹ ਆ ਵੀ ਥੋੜਾ ਜਿਹਾ ਜ- ਆ ਦੇਖ- ਡਰ ਲੱਗ ਰਿਹਾ ਤੂੰ ਬਰਗਰ ਤੋਂ ਮੈਨੂੰ ਤੇ, ਪਰ ਵਧੀਆ ਬਣਾਇਆ।
ਆ ਲਓ ਜੀ।
Thank you so much ਭਾਜੀ। ਤੇ ਹਾਂਜੀ, ਤੇ ਇਹ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਕੁਰਾਲੀ ਦੇ ਵਿੱਚ ਇੱਕ ਪ੍ਰਵਾਸੀ ਅ, ਭਰਾ ਜਿਹੜਾ ਯੂਪੀ ਤੋਂ ਭਰਾ ਸੀ, ਉਹ ਇਹ ਰੇਹੜੀ ਲਾਈ ਸੀ ਬਰਗਰ ਦੀ। ਤੇ ਇੱਥੇ ਅਸੀਂ ਇੱਕ ਜਸਟ ਇਸ ਤਰੀਕੇ ਨਾਲ ਵੀਡੀਓ ਬਣਾਈ ਸੀ ਕਿ ਵੀ ਜੇ ਕੋਈ ਵੀ ਪੰਜਾਬੀ ਭਰਾ ਕੋਈ ਫੂਡ ਬਣਾਉਂਦਾ, ਸਾਫ਼ ਸੁਥਰਾ ਬਣਾਉਂਦਾ, ਤੇ ਅਸੀਂ ਉਹਦੇ ਕੋਲ ਜਾਂਦੇ ਨਹੀਂ ਹੈਗੇ, ਉਹਦੇ ਕੋਲ ਉਹਦੀ ਸਪੋਰਟ ਨਹੀਂ ਕਰਦੇ। ਪਰ ਜਿੱਥੇ ਕੋਈ ਪ੍ਰਵਾਸੀ ਭਰਾ ਕੋਈ ਖਾਣਾ ਮੰਨ ਲਓ ਜਿੱਦਾਂ ਦੇ ਆ ਤੇਲ ਦੇ ਵਿੱਚ ਤਲ ਕੇ ਪ੍ਰੋਪਰਲੀ ਮੰਨ ਲਓ ਇੱਕ ਇਦਾਂ ਦੀਆਂ ਚੀਜ਼ਾਂ ਵੇਚਦੇ, ਅਸੀਂ ਉੱਥੇ ਭੱਜ ਭੱਜ ਕੇ ਜਾਂਦੇ ਹਾਂ। ਤੇ ਸਾਡਾ ਮੇਨ ਮਕਸਦ ਸਿਰਫ ਦਿਖਾਉਣ ਦਾ ਇਹੀ ਸੀਗਾ ਵੀ ਅਸੀਂ ਆਪਣੇ ਪੰਜਾਬੀ ਭਰਾਵਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ, ਵੱਧ ਤੋਂ ਵੱਧ ਪੰਜਾਬੀ ਭਰਾਵਾਂ ਨੂੰ ਕੰਮ ਕਾਰ ਦਈਏ ਤਾਂ ਜੋ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਚਲਾ ਸਕਣ। ਤੇ ਸੋ ਇਹ ਸਾਡਾ ਮੇਨ ਕਿਸੇ ਵੀ ਅ, ਬੰਦੇ ਨੂੰ ਡੀਫੇਮ ਕਰਨ ਦਾ ਨਹੀਂ ਸੀ, ਸਿਰਫ ਜਸਟ ਇੱਕ ਦਿਖਾਉਣਾ ਸੀਗਾ। ਤੇ ਇਸ ਕਰਕੇ ਅਸੀਂ ਇਹ ਵੀਡੀਓ ਜਸਟ ਇੱਕ ਬਣਾਈ ਆ। ਤੇ ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।